ਤਾਂ ਬਾਇਓਲੋਜੀਕਲ ਸਾਇੰਸਿਸ ਦੇ ਵਿੱਚ ਜਿਹੜੀ ਟੈਕਸੋਨਮੀ ਹੈ, ਟੈਕਸੋਨਮੀ ਕੀ ਕੀ ਹੁੰਦੀ ਹੈ? ਆਇਡੈਂਟੀਫਿਕੇਸ਼ਨ ਆਫ ਆਰਗੈਨਿਜ਼ਮਸ। ਤੋਂ ਨੰਬਰ ਦਾ ਕੀ ਰੋਲ ਹੈ? ਸੋ ਇੱਕ ਕੈਂਡੀਡੇਟ ਹੈ ਦਿਲਰਾਜ, ਇਹ ਦੱਸੂਗਾ ਤੁਹਾਨੂੰ ਵੀ ਮਾਰਫੋ ਟੈਕਸੋਨਮੀ ਦੇ ਵਿੱਚ ਨੰਬਰ ਦਾ ਕੀ ਰੋਲ ਹੈ। ਹਾਂਜੀ।
Good afternoon to all of you. Significance of number in morphotaxonomy means number the morphotaxonomy ਵਿੱਚ ਕੀ ਰੋਲ ਆ? ਸਭ ਤੋਂ ਪਹਿਲਾਂ, morphotaxonomy refers to the identification of plant on the basis of its morphological features such as leaf, stem, flower and fruit and seed. ਆਪਾਂ ਫਲਾਵਰ ਨੂੰ ਕਿਵੇਂ ਆਇਡੈਂਟੀਫਾਈ ਕਰਦੇ ਹਾਂ? ਉਹਨਾਂ ਦੇ ਮੋਰਫੋਲੋਜੀਕਲ ਫੀਚਰ ਕਰਕੇ, ਜਿਵੇਂ ਸਭ ਤੋਂ ਪਹਿਲਾਂ ਲੀਫ ਹੋ ਗਿਆ, ਸਟੈਮ ਹੋ ਗਿਆ, ਫਲਾਵਰ ਹੋ ਗਏ, ਫਰੂਟ ਤੇ ਸੀਡ ਹੋ ਗਏ। ਇਹ ਸਭ ਤੋਂ ਸਿੰਪਲ, ਈਜ਼ੀਲੀ ਅਵੇਲੇਬਲ ਤੇ ਕੋਸਟਲੀ ਇਫੈਕਟਿਵ ਟੂਲ ਆ, ਜਿਹੜਾ ਕਿ one plant species different from another species in number of size and nature of morphological parameters. ਸਭ ਤੋਂ ਪਹਿਲੀ ਐਗਜ਼ਾਮਪਲ ਹੈ ਫਾਈਲੈਂਥਸ ਅਮਾਰਸ ਤੇ ਫਾਈਲੈਂਥਸ ਫਰੈਟਰਨਸ। ਫਾਈਲੈਂਥਸ ਅਮਾਰਸ ਦੇ 5 ਟੈਪਲਸ ਹੈ ਤੇ ਫਾਈਲੈਂਥਸ ਫਰੈਟਰਨਸ ਦੇ 6 ਟੈਪਲ ਹੈ। ਇਹ ਆਪਾਂ ਨੂੰ ਇਹ ਦੱਸ ਰਿਹਾ ਹੈ ਕਿ ਜਿਹੜਾ ਨੰਬਰ ਆ, ਉਹ ਇੱਕ ਬਹੁਤ ਵਧੀਆ ਰੋਲ ਪਲੇ ਕਰ ਰਿਹਾ ਮੋਰਫੋਟੈਕਸੋਨਮੀ ਵਿੱਚ ਸਪੀਸ਼ੀਜ਼ ਨੂੰ ਡਿਫਰੈਂਸ਼ੀਏਟ ਕਰਨ ਵਾਸਤੇ। ਨੰਬਰ 2, ਟ੍ਰਿਬੂਲਸ ਪੈਂਟੈਂਡਰਸ ਐਂਡ ਟ੍ਰਿਬੂਲਸ ਮੈਕਰੋਟੈਰਸ। ਇਹ ਵੀ ਨੰਬਰ ਦੇ ਬਿਹਾਫ ਤੇ ਡਿਫਰੈਂਸ਼ੀਏਟ ਕਰ ਜਾਂਦੇ ਆ, ਜਿਵੇਂ ਕਿ ਟ੍ਰਿਬੂਲਸ ਪੈਂਟੈਂਡਰਸ ਦੇ 5 ਸਟੇਮਨ ਆ, ਟ੍ਰਿਬੂਲਸ ਮੈਕਰੋਟੈਰਸ ਦੇ 10 ਸਟੇਮਨ ਆ। ਇਹਨਾਂ ਦਾ ਨੰਬਰ ਡਿਫਰੈਂਸ਼ੀਏਟ ਕਰ ਗਿਆ। ਵਰਬੈਸਕਮ ਚਾਈਨੈਂਸ ਤੇ ਵਰਬੈਸਕਮ ਥੈਪਸ, 4 ਸਟੇਮਨ ਐਂਡ 5 ਸਟੇਮਨ, ਇਹ ਦੋਵੇਂ ਇੱਕ ਦੂਸਰੇ ਤੋਂ ਡਿਫਰੈਂਸ਼ੀਏਟ ਕਰ ਗਏ ਉਹਨਾਂ ਦੇ ਨੰਬਰ ਆਫ ਸਟੇਮਨ ਕਰਕੇ। ਸੋਲੇਨਮ ਅਮੈਰੀਕੈਨਮ ਤੇ ਸੋਲੇਨਮ ਨਾਈਗਰਮ। ਸੋਲੇਨਮ ਅਮੈਰੀਕੈਨਮ ਦਾ ਫਰੂਟ ਆ ਜਿਹੜਾ ਸਮਾਲ ਹੁੰਦਾ ਤੇ ਸੋਲੇਨਮ ਨਾਈਗਰਮ ਦਾ ਫਰੂਟ ਆ ਜਿਹੜਾ ਲਾਰਜ ਹੁੰਦਾ। ਇਹ ਉਹਦੇ ਸਾਈਜ਼ ਕਰਕੇ ਡਿਫਰੈਂਸ਼ੀਏਟ ਕਰ ਗਿਆ। ਮੀਨਸ ਕਿ ਅਸੀਂ ਇਹ ਦੱਸਣਾ ਚਾਹ ਰਹੇ ਹਾਂ ਕਿ ਬਾਇਓਲੋਜੀ ਵਿੱਚ ਨੰਬਰ ਇੱਕ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰੋਲ ਪਲੇ ਕਰਦਾ ਹੈ। Thank you.
ਬਹੁਤ ਅੱਛੇ। ਸੋ ਇਸੇ ਤਰ੍ਹਾਂ ਪੈਲੀਨੋਲੋਜੀ, ਪੋਲਨ ਗ੍ਰੇਨਸ ਆਪਾਂ ਸਾਰਿਆਂ ਨੇ ਸੁਣਿਆ ਵੀ ਫਲਾਵਰਸ ਦੇ ਵਿੱਚ ਪੋਲਨ ਗ੍ਰੇਨਸ ਹੁੰਦੇ ਆ। ਤਾਂ number is also plays very important role in palynology. ਇੱਕ ਕੈਂਡੀਡੇਟ ਦੱਸੂਗਾ, ਗੁਰਚਰਨ ਸਿੰਘ।